ਹਾਂਜੀ ਕਿਸਾਨ ਵੀਰੋ, ਸਭ ਦਾ ਸਵਾਗਤ ਹੈ ਜੀ ਤੇ ਸਭ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕਿ ਹੁਣ ਕਣਕ ਦੀ ਫਸਲ ਪੱਕਣ ਜਾ ਰਹੀ ਹੈ ਤੇ ਨਾਲ ਨਾਲ ਕਿਸਾਨ ਵੀਰ ਜਿਹੜੇ ਨੇ ਅਗਲੇ ਸੀਜ਼ਨ ਦੌਰਾਨ ਜਿਹੜੇ ਝੋਨੇ ਦੇ ਬੀਜਾਂ ਦਾ ਜਿਹੜਾ ਉਹ ਪ੍ਰਬੰਧ ਕਰਨ ਦੇ ਵਿੱਚ ਲੱਗੇ ਹੋਏ ਨੇ, ਚਾਹੇ ਉਹ ਬਾਸਮਤੀ ਦੇ ਬੀਜ ਨੇ, ਚਾਹੇ ਮੱਕੀ ਦੇ, ਚਾਹੇ ਮੂੰਗੀ ਹੋਵੇ। ਕਹਿਣ ਤੋਂ ਭਾਵ ਹਰ ਤਰ੍ਹਾਂ ਦੀ ਆਉਂਦੇ ਸੀਜ਼ਨ ਦੌਰਾਨ ਜਿਹੜੇ ਜਿਹੜੇ ਬੀਜ ਦੀ ਜ਼ਰੂਰਤ ਹੈ, ਕਿਸਾਨ ਵੀਰ ਉਹਦੇ 'ਚ ਹੁਣੇ ਤੋਂ ਹੀ ਲੱਗੇ ਹੋਏ ਨੇ। ਤੇ ਇਹ ਇੱਕ ਫਿਕਰ ਜਿਹਾ ਰਹਿੰਦਾ ਕਿਸਾਨਾਂ ਨੂੰ ਤੇ ਇੱਕ ਵਧੀਆ ਬੀਜ ਮਿਲ ਜਾਵੇ। ਤੇ ਬਹੁਤੀ ਵਾਰੀ ਕਿਸਾਨ ਵੀਰ ਜਿਹੜੇ ਨੇ ਉਹ ਲੁੱਟ ਦਾ ਵੀ ਸ਼ਿਕਾਰ ਹੁੰਦੇ ਨੇ ਤੇ ਨਾਲ ਨਾਲ ਜਿਹੜਾ ਬੀਜ ਹੈ ਉਹ ਵੀ ਬਹੁਤ ਘਟੀਆ ਕੁਆਲਿਟੀ ਦਾ ਮਿਲ ਜਾਂਦਾ। ਪਹਿਲਾਂ ਤਾਂ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਕਿਸਾਨ ਵੀਰਾਂ ਨੂੰ ਆਪਣਾ ਖੁਦ ਦਾ ਬੀਜ ਬਣਾਉਣਾ ਚਾਹੀਦਾ ਅਤੇ ਉਹਦੇ ਵਿੱਚੋਂ ਕਾਂਟ ਛਾਂਟ ਚੰਗੀ ਤਰ੍ਹਾਂ ਕਰ ਲਈ ਜਾਵੇ, ਅਤੇ ਕਿਉਂਕਿ ਬੀਜ ਇੱਕ ਅਜਿਹੀ ਖੇਤੀ ਸਮੱਗਰੀ ਹੈ ਜਿਸ 'ਤੇ ਸਾਰੀ ਫਸਲ ਦੀ ਸਫਲਤਾ ਨਿਰਭਰ ਕਰਦੀ ਹੈ। ਅਤੇ ਜਿਵੇਂ ਕਿ ਹੁਣ ਵੱਡੇ ਵੱਡੇ ਇਸ਼ਤਿਹਾਰ ਦਿੱਤੇ ਜਾ ਰਹੇ ਨੇ, ਕਈ ਪ੍ਰਾਈਵੇਟ ਜਿਹੜੀਆਂ ਫਰਮਾਂ ਨੇ ਉਹ ਵੀ ਆਪਣਾ ਬੀਜ ਵੱਧ ਤੋਂ ਵੱਧ ਵੇਚਣ ਦੇ ਵਿੱਚ ਲੱਗੀਆਂ ਹੋਈਆਂ ਨੇ ਅਤੇ ਕਿਸਾਨਾਂ ਨੂੰ ਚਾਲੀ ਤੋਂ ਪੰਤਾਲੀ ਕੁਇੰਟਲ ਤੱਕ ਦਾ ਜਿਹੜਾ ਉਹ ਕਿਹਾ ਜਾ ਰਿਹਾ ਕਿ ਸਾਡਾ ਬੀਜ ਜਿਹੜਾ ਇਹ ਚਾਲੀ ਕੁਇੰਟਲ ਨਿਕਲਦਾ, ਚਾਲੀ ਤੋਂ ਵੱਧ ਵੀ ਨਿਕਲਦਾ। ਅਤੇ ਅਜਿਹਾ ਹਰ ਵਾਰੀ ਜਾਂ ਹਰ ਜਗ੍ਹਾ 'ਤੇ ਨਹੀਂ ਹੁੰਦਾ ਹੈਗਾ, ਕਿਉਂਕਿ ਬਹੁਤੀ ਵਾਰੀ ਜਿਹੜਾ ਬੀਜ ਏ ਉਹ ਉੱਥੋਂ ਦੇ ਪੌਣ ਪਾਣੀ, ਮਿੱਟੀ ਅਤੇ ਜਿਹੜਾ ਬੋਰ ਦਾ ਪਾਣੀ ਹੈ ਅਤੇ ਕਈ ਚੀਜ਼ਾਂ ਜਿਹੜੀਆਂ ਨੇ ਉਸ ਦੇ ਉੱਪਰ ਨਿਰਭਰ ਕਰਦਾ ਕਿ ਉਹ ਝਾੜ ਕਿਵੇਂ ਦਾ ਦੇਵੇਗਾ। ਪਰ ਕਿਸਾਨ ਵੀਰ ਖੁਦ ਦਾ ਬੀਜ ਜਿਹੜਾ ਬਣਾਉਣ ਦੀ ਬਜਾਏ ਬਾਜ਼ਾਰ ਦੇ ਵਿੱਚੋਂ ਖਰੀਦਣ ਨੂੰ ਤਰਜੀਹ ਦੇ ਰਹੇ ਨੇ। ਅਤੇ ਇਹ ਇੱਕੋ ਇੱਕ ਇਹੋ ਜਿਹਾ ਖੇਤੀਬਾੜੀ ਦਾ ਧੰਦਾ ਹੈ ਜਿਸ ਦੇ ਵਿੱਚ ਇਕੱਲਾ ਜਿਹੜਾ ਬੀਜ ਏ ਉਸ ਦੀ ਵੱਡੇ ਪੱਧਰ ਦੇ ਉੱਪਰ ਜਿਹੜੀ ਇਹ ਜ਼ਰੂਰਤ ਹੁੰਦੀ ਹੈ ਅਤੇ ਬਹੁਤ ਹੀ ਵੱਡੇ ਪੱਧਰ ਦੇ ਉੱਪਰ ਇਹ ਵਪਾਰ ਜਿਹੜਾ ਫੈਲ ਚੁੱਕਿਆ, ਜਿਹਦੇ ਵਿੱਚ ਬਹੁਤਾ ਕਰਕੇ ਕਿਸਾਨਾਂ ਨਾਲ ਜਿਹੜੀ ਇਹ ਉਹ ਹੇਰਾਫੇਰੀ ਹੁੰਦੀ ਹੈ, ਠੱਗੀ ਦਾ ਸ਼ਿਕਾਰ ਹੁੰਦੇ ਨੇ ਕਿਸਾਨ ਅਤੇ ਬਾਅਦ ਦੇ ਵਿੱਚ ਕੋਈ ਜਿਹੜਾ ਉਸ ਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੁੰਦਾ ਹੈਗਾ। ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਵੀ ਵੱਧ ਝਾੜ ਦਾ ਕਹਿ ਕੇ ਦਿੱਤਾ ਜਾ ਰਿਹਾ ਬੀਜ, ਉਸ ਦਾ ਪੱਕਾ ਬਿੱਲ ਲਿਆ ਜਾਵੇ, ਉਸ ਤੋਂ ਇਸ ਚੀਜ਼ ਦੀ ਗਰੰਟੀ ਲਈ ਜਾਵੇ ਦੁਕਾਨਦਾਰ ਤੋਂ, ਕਿਉਂਕਿ ਬਾਅਦ 'ਚ ਜਿਹੜਾ ਵਾਤਾਵਰਨ, ਜਲਵਾਯੂ ਅਤੇ ਹੋਰ ਕਈ ਤਰ੍ਹਾਂ ਦੇ ਕਾਰਨ ਦੱਸ ਕੇ ਦੁਕਾਨਦਾਰ ਆਪਣਾ ਪੱਲਾ ਛਡਾ ਲੈਂਦੇ ਨੇ। ਅਤੇ ਕਿਉਂਕਿ ਸਾਨੂੰ ਬੀਜ ਜਿਹੜੀ ਪ੍ਰਾਈਵੇਟ ਫਰਮ ਤੋਂ ਅਸੀਂ ਲੈ ਰਹੇ ਹਾਂ ਉਸ ਦੇ ਬਾਰੇ 'ਚ ਕੀ ਅਸੀਂ ਉਹਨਾਂ ਦੇ ਖੇਤਾਂ ਦਾ ਕਦੀ ਸਰਵੇਖਣ ਕੀਤਾ, ਉਹ ਕਿੱਥੋਂ ਪੈਦਾ ਕਰਦੇ ਨੇ? ਜੇਕਰ ਬੀਜ ਹੀ ਸਹੀ ਨਾ ਹੋਇਆ ਤਾਂ ਖਾਦਾਂ, ਕੀਟਨਾਸ਼ਕ, ਉੱਲੀ ਨਾਸ਼ਕ, ਹੋਰ ਸਮੱਗਰੀ 'ਤੇ ਹੋਣ ਵਾਲੇ ਖਰਚੇ ਦਾ ਬਹੁਤਾ ਫਾਇਦਾ ਨਹੀਂ ਹੋਣਾ। ਅਤੇ ਬੀਜ ਦਾ ਕਾਰੋਬਾਰ ਪੰਜਾਬ ਵਿੱਚ ਬੜਾ ਵੱਡੇ ਵਪਾਰ ਦਾ ਰੂਪ ਲੈ ਚੁੱਕਿਆ।
ਝੋਨੇ ਦੀ ਕਾਸ਼ਤ ਵਿੱਚ ਕਿਸਮ ਅਤੇ ਬੀਜ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਆਮ ਕਰਕੇ ਬੀਜ ਵਿਕਰੇਤਾ ਅਤੇ ਜਿਹੜੇ ਆੜ੍ਹਤੀ ਭਰਾ ਨੇ ਉਹ ਕਿਸਾਨਾਂ ਨੂੰ ਸਬਜ਼ ਬਾਗ ਵਿਖਾ ਕੇ ਗੈਰ ਸਿਫਾਰਸ਼ਸ਼ੁਦਾ ਕਿਸਮਾਂ ਦਾ ਬੀਜ ਕਿਸਾਨਾਂ ਨੂੰ ਮਹਿੰਗੇ ਭਾਅ 'ਤੇ ਵੇਚ ਦਿੰਦੇ ਹਨ। ਜਿਵੇਂ ਕਿ ਪਿਛਲੇ ਸਮੇਂ ਦੌਰਾਨ ਵੀ ਉਦਾਹਰਨਾਂ ਮਿਲ ਜਾਣਗੀਆਂ ਕਿ ਕਿਸਾਨਾਂ ਵੱਲੋਂ ਬਾਜ਼ਾਰ ਵਿੱਚੋਂ ਬੀਜ ਖਰੀਦ ਕੇ ਬੀਜੀ ਫਸਲ ਵਿੱਚ ਦੋ ਤੋਂ ਵਧੇਰੇ ਕਿਸਮਾਂ ਦਾ ਮਿਸ਼ਰਣ ਨਿਕਲਦਾ, ਜਿਸ ਕਾਰਨ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਸਾਨ ਆਮ ਕਰਕੇ ਹਰਿਆਣੇ ਤੋਂ ਆਏ ਬੀਜ ਨੂੰ ਤਰਜੀਹ ਦਿੰਦੇ ਹਨ, ਪਰ ਅਜਿਹਾ ਹਰ ਵਾਰ ਨਹੀਂ ਹੁੰਦਾ ਅਤੇ ਉੱਥੋਂ ਵੀ ਕਈ ਵਾਰੀ ਜਿਹੜਾ ਬੀਜ ਮਿਲਾਵਟ ਵਾਲਾ ਮਿਲਦਾ ਅਤੇ ਕਿਸਾਨਾਂ ਨੂੰ ਵੱਡੇ ਪੱਧਰ 'ਤੇ ਨੁਕਸਾਨ ਹੁੰਦਾ। ਪੰਜਾਬ ਦੇ ਕਿਸਾਨਾਂ ਦਾ ਖਾਸ ਕਰਕੇ ਇਹ ਸੁਭਾਅ ਬਣ ਗਿਆ ਕਿ ਹਰ ਸਾਲ ਨਵੀਂ ਕਿਸਮ ਦਾ ਬੀਜ ਬੀਜਣਾ, ਜਿਸ ਦੇ ਚੱਕਰ ਵਿੱਚ ਬਹੁਤੀ ਵਾਰੀ ਕਿਸਾਨਾਂ ਨਾਲ ਧੋਖਾ ਹੁੰਦਾ। ਕਈ ਵਾਰ ਕਿਸਾਨਾਂ ਵੱਲੋਂ ਜਿਸ ਕਿਸਮ ਦਾ ਬੀਜ ਬਾਜ਼ਾਰ ਵਿੱਚੋਂ ਖਰੀਦ ਕੇ ਬੀਜਿਆ ਹੁੰਦਾ, ਉਹ ਕਿਸਮ ਨਿਕਲਦੀ ਹੀ ਨਹੀਂ ਜਾਂ ਫਿਰ ਉਹਦੇ ਵਿੱਚ ਕਈ ਕਿਸਮਾਂ ਰਲੀਆਂ ਹੁੰਦੀਆਂ ਹਨ। ਇਹਦਾ ਮੁੱਖ ਕਾਰਨ ਜਿਹੜਾ ਬੀਜ ਵੇਚਣ ਵਾਲੇ ਨੇ ਉਹ ਫਸਲ ਦੀ ਕਟਾਈ ਤੋਂ ਪਹਿਲਾਂ ਕੰਬਾਈਨ ਹਾਰਵੈਸਟਰ ਦੀ ਸਫਾਈ ਨਾ ਕਰਨੀ, ਮੰਡੀ ਵਿੱਚੋਂ ਬੀਜ ਸਿੱਧਾ ਹੀ ਖਰੀਦ ਕੇ ਫਸਲ ਬੀਜ ਬਣਾ ਕੇ ਵੇਚ ਦੇਣਾ, ਕਟਾਈ ਤੋਂ ਪਹਿਲਾਂ ਫਸਲ ਵਿੱਚੋਂ ਹੋਰ ਕਿਸਮਾਂ ਦੇ ਬੂਟਿਆਂ ਨੂੰ ਨਾ ਕੱਢਣਾ ਵਗੈਰਾ। ਨਵੀਆਂ ਕਿਸਮਾਂ ਦੀ ਮੰਗ ਹੋਣ ਕਾਰਨ ਕਈ ਵਾਰੀ ਕਿਸਾਨ ਦਾ ਆਰਥਿਕ ਸ਼ੋਸ਼ਣ ਵੀ ਹੁੰਦਾ ਹੈ। ਕੁਝ ਇਹੋ ਜਿਹੀਆਂ ਕਿਸਮਾਂ ਜਿਹੜੀਆਂ ਪੰਜਾਬ ਲਈ ਸਿਫਾਰਸ਼ਸ਼ੁਦਾ ਵੀ ਨਹੀਂ ਹੁੰਦੀਆਂ, ਉਹਨਾਂ ਨੂੰ ਪ੍ਰਾਈਵੇਟ ਅਦਾਰੇ ਜਿਹੜੇ ਨੇ ਕੋਈ ਨਵਾਂ ਨਾਂ ਦੇ ਕੇ ਮਹਿੰਗੇ ਭਾਅ 'ਤੇ ਵੇਚ ਦਿੰਦੇ ਨੇ। ਜਿਵੇਂ ਕਿ ਪਿਛਲੇ ਸਮੇਂ ਦੌਰਾਨ ਕਈ ਕਿਸਮਾਂ ਪ੍ਰਾਈਵੇਟ ਅਦਾਰਿਆਂ ਵੱਲੋਂ ਵਧੀਆ ਵੀ ਵੇਚੀਆਂ ਗਈਆਂ ਅਤੇ ਕੁਛ ਜਿਵੇਂ ਕਿ ਪੀਲੀ ਪੂਛਾ ਗੋਲਡ, ਗੋਲਡੀ ਛੇ ਸੌ ਅਠਾਹਠ, ਚਾਲੀ ਬਿਆਲੀ, ਸੰਤਾਲੀ, ਹਰੀ ਕ੍ਰਾਂਤੀ ਨੌ ਸੌ ਇੱਕ ਵਗੈਰਾ ਵਗੈਰਾ, ਅਤੇ ਜਿਨ੍ਹਾਂ ਦੇ ਵਿੱਚੋਂ ਬਹੁਤੀਆਂ ਕਿਸਮਾਂ ਜਿਹੜੀਆਂ ਨੇ ਉਹ ਲਗਭਗ ਫੇਲ ਹੋਈਆਂ ਨੇ। ਅਤੇ ਇਸੇ ਤਰ੍ਹਾਂ ਹੀ ਜਿਵੇਂ ਇੱਕ ਹੋਰ ਫਰਮ ਹੈ, ਉਸਦੀ ਸਾਵਾ ਇੱਕ ਸੌ ਸਤਾਈ ਜਿਹੜੀ ਪਿਛਲੇ ਕਈ ਸਾਲਾਂ ਤੋਂ ਲੱਗ ਰਹੀ ਹੈ ਅਤੇ ਜਿਸ ਦਾ ਝਾੜ ਕੁਝ ਕਿਸਾਨਾਂ ਕੋਲ ਲਗਭਗ ਚਾਲੀ ਪੰਤਾਲੀ ਕੁਇੰਟਲ ਤੱਕ ਵੀ ਨਿਕਲਦਾ। ਉੱਥੇ ਹੀ ਇਸੇ ਹੀ ਵੈਰਾਈਟੀ ਦਾ ਜਿਹੜਾ ਝਾੜ ਏ ਉਹ ਹੋਰ ਕਿਸਾਨਾਂ ਕੋਲੇ ਜਿਹੜਾ ਉਹ ਕਈ ਵਾਰੀ ਅਠਾਈ ਉਨੱਤੀ ਕੁਇੰਟਲ ਤੱਕ ਰਹਿ ਜਾਂਦਾ। ਸੋ ਇਸ ਦੇ ਵਿੱਚ ਸਭ ਤੋਂ ਵੱਧ ਝਾੜ ਦਾ ਜਿਹੜਾ ਮਹੱਤਵ ਹੁੰਦਾ ਉਹ ਸ਼ੁੱਧ ਬੀਜ ਅਤੇ ਉਸ ਦੇ ਨਾਲ ਨਾਲ ਖੇਤ ਦਾ ਜਿਹੜੀ ਮਿੱਟੀ ਹੈ ਅਤੇ ਉਸ ਦਾ ਖੇਤ ਦਾ ਪਾਣੀ ਕਿਵੇਂ ਦਾ, ਉਹ ਇਸ ਦੇ ਉੱਪਰ ਜ਼ਿਆਦਾ ਨਿਰਭਰ ਕਰਦਾ। ਅਤੇ ਕਿਸਾਨ ਵੀਰਾਂ ਨੂੰ ਇਹੀ ਇੱਕ ਬੇਨਤੀ ਹੈ ਵੀ ਉਹ ਆਪਣਾ ਬੀਜ ਜਿਹੜਾ, ਜੇ ਉਹ ਕੋਈ ਨਵਾਂ ਬੀਜ ਖਰੀਦਣਾ ਵੀ ਚਾਹੁੰਦੇ ਨੇ ਤਾਂ ਉਹ ਬੀਜ ਜਿਹੜਾ ਸਭ ਤੋਂ ਪਹਿਲਾਂ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਉਸ ਨੂੰ ਲਾ ਲਿਆ ਜਾਵੇ, ਜਿਸ ਦਾ ਉਹਨਾਂ ਨੂੰ ਲੱਗਦਾ ਕਿ ਮਸ਼ਹੂਰੀ ਬਹੁਤ ਹੋ ਰਹੀ ਹੈ ਅਤੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਖਰੀਦਣਾ ਹੀ ਚਾਹੀਦਾ, ਅਤੇ ਉਸ ਨੂੰ ਅਗਲੇ ਸਾਲ ਉਸ ਦਾ ਫਿਰ ਦੁਬਾਰੇ ਉਸ ਨੂੰ ਲਾ ਕੇ ਵੱਡੇ ਪੱਧਰ 'ਤੇ ਅਤੇ ਆਪਾਂ ਫਾਇਦਾ ਲੈ ਸਕਦੇ ਹਾਂ। ਪਰ ਜੇ ਨੁਕਸਾਨ ਹੋਣਾ ਹੋਵੇ ਤਾਂ ਥੋੜ੍ਹੇ ਏਰੀਏ 'ਚ ਪਤਾ ਲੱਗ ਜਾਂਦਾ ਅਤੇ ਜਿਹੜੇ ਪ ਪਰਪੱਕ ਬੀਜ ਨੇ ਜਿਨ੍ਹਾਂ ਦਾ ਆਪਾਂ ਨੂੰ ਪੱਕਾ ਭਰੋਸਾ ਹੁੰਦਾ, ਪਹਿਲ ਉਹਨਾਂ ਬੀਜਾਂ ਨੂੰ ਦੇਣੀ ਚਾਹੀਦੀ ਹੈ।
ਕਿਸੇ ਵੀ ਫਸਲ ਦਾ ਬੀਜ ਖੇਤੀਬਾੜੀ ਵਿਭਾਗ ਦੇ ਪੀ ਏ ਯੂ ਜਾਂ ਕਿਸੇ ਲਾਇਸੈਂਸਧਾਰੀ ਬੀਜ ਵਿਕਰੇਤਾ ਤੋਂ ਖਰੀਦਣਾ ਚਾਹੀਦਾ। ਆੜ੍ਹਤੀ ਵਗੈਰਾ ਤੋਂ ਬੀਜ ਖਰੀਦਣ ਤੋਂ ਗੁਰੇਜ਼ ਕਰੋ। ਇਸ ਲਈ ਜ਼ਰੂਰੀ ਹੈ ਕਿ ਕਿਸਾਨ ਵੀਰ ਖੇਤੀਬਾੜੀ ਵਿਭਾਗ ਪੀ ਏ ਯੂ ਵੱਲੋਂ ਸਿਫਾਰਿਸ਼ਸ਼ੁਦਾ ਕਿਸਮਾਂ ਬੀਜਣ, ਜੋ ਬਾਅਦ ਵਿੱਚ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾਵੇ। ਅਤੇ ਕਈ ਵਾਰੀ ਜੇ ਯੂਨੀਵਰਸਿਟੀ ਦੇ ਬੀਜਾਂ ਦੇ ਉੱਪਰ ਵੀ ਆਪਾਂ ਵੇਖੀਏ ਤਾਂ ਕਿਤੇ ਕਿਤੇ ਨੁਕਸਾਨ ਹੋਇਆ, ਜਿਵੇਂ ਕਿ ਪਿਛਲੇ ਸਾਲ ਦੌਰਾਨ ਮੋਰਿੰਡਾ ਏਰੀਆ ਦੇ ਵਿੱਚ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਆਈ ਸੀ। ਅਤੇ ਇਹ ਵੀ ਦੱਸਿਆ ਜਾਂਦਾ ਕਿ ਜੇਕਰ ਘਰੇਲੂ ਪੱਧਰ 'ਤੇ ਝੋਨੇ ਜਾਂ ਬਾਸਮਤੀ ਦਾ ਬੀਜ ਸੰਭਾਲ ਕੇ ਰੱਖਿਆ ਹੈ ਤਾਂ ਉਸ ਦੀ ਖੇਤੀਬਾੜੀ ਵਿਭਾਗ ਦੀ ਬੀਜ ਪਰਖ ਵਾਲੀ ਜਿਹੜੀ ਪ੍ਰਯੋਗਸ਼ਾਲਾ ਉਸ ਤੋਂ ਪਰਖ ਕਰਵਾ ਲਈ ਜਾਵੇ, ਅਤੇ ਜਿਸ ਦਾ ਖਰਚਾ ਵੀ ਇੱਕ ਸੈਂਪਲ ਦਾ ਸਿਰਫ ਪੰਦਰਾਂ ਰੁਪਏ ਦੇ ਲਗਭਗ ਹੁੰਦਾ। ਸੋ ਦੋਸਤੋ, ਇਹ ਸੀ ਬੇਨਤੀ ਕਿ ਜ਼ਿਆਦਾ ਗੱਲਾਂ ਦੇ ਵਿੱਚ ਆਉਣ ਦੀ ਬਜਾਏ ਜੇ ਆਪਾਂ ਲੈਣਾ ਹੀ ਹੈ ਤਾਂ ਬੀਜ ਥੋੜ੍ਹਾ ਜਿਹਾ ਖਰੀਦੋ। ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਜੇ ਤੁਹਾਡੇ ਘਰ ਦੇ ਵਿੱਚ ਭਰੋਸੇ ਵਾਲਾ ਕੋਈ ਬੀਜ ਪਿਆ ਜਿਸ ਦਾ ਝਾੜ ਵਧੇਰੇ ਸੀ ਤਾਂ ਉਸ ਦੀ ਛਾਂਟ ਛਟਾਈ ਕਰ ਲਈ ਜਾਵੇ, ਉਸ ਦੇ ਵਿੱਚੋਂ ਮੋਟੇ ਗੁੰਦਵੇਂ ਦਾਣੇ ਜਿਹੜੇ ਨੇ ਹੱਥ ਨਾਲ ਅਲੱਗ ਕਰ ਲਏ ਜਾਣ, ਕਿਉਂਕਿ ਇੱਕ ਏਕੜ ਦਾ ਬੀਜ ਚਾਰ ਪੰਜ ਕਿੱਲੋ ਕਾਫੀ ਹੁੰਦਾ ਅਤੇ ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਅਤੇ ਉਸ ਦਾ ਝਾੜ ਦਾ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਫਰਕ ਰਹਿੰਦਾ। ਅਤੇ ਆਮ ਤੌਰ 'ਤੇ ਜਿਹੜੇ ਸਾਡੇ ਮਾਣਯੋਗ ਡਾਕਟਰ ਅਮਰੀਕ ਸਿੰਘ ਜਿਹੜੇ ਨੇ ਉਹ ਵੀ ਕਾਫੀ ਜ਼ਿਆਦਾ ਇਸ ਗੱਲ ਨੂੰ ਲੈ ਕੇ ਚਿੰਤਤ ਰਹਿੰਦੇ ਨੇ ਅਤੇ ਉਹ ਕਿਸਾਨਾਂ ਵਾਸਤੇ ਕਾਫੀ ਜ਼ਿਆਦਾ ਜਿਹੜੀ ਇਹ ਹਰ ਵੇਲੇ ਤਤਪਰ ਰਹਿੰਦੇ ਨੇ ਉਹਨਾਂ ਦੀ ਸਹਾਇਤਾ ਵਾਸਤੇ। ਅਤੇ ਹੋਰ ਵੀ ਜਿਹੜੇ ਮਾਣ ਮੱਤੇ ਮਾਹਿਰ ਨੇ ਉਹਨਾਂ ਨੂੰ ਮਿਲ ਕੇ ਕਿਸਾਨ ਵੀਰ ਆਪਣੀ ਮੁਸ਼ਕਲ ਦਾ ਵੀ ਹੱਲ ਕਰ ਸਕਦੇ ਨੇ, ਪਰ ਗੱਲਾਂ 'ਚ ਆਉਣ ਤੋਂ ਕਿਸਾਨ ਵੀਰੋ ਬਚਿਓ। ਪਹਿਲ ਦੇ ਆਧਾਰ 'ਤੇ ਸਿਰਫ ਉਹ ਬੀਜ ਬੀਜਿਓ ਜਿਸ ਦਾ ਤੁਹਾਡੇ ਖੇਤ ਦੇ ਵਿੱਚ ਜਾਂ ਏਰੀਏ ਦੇ ਵਿੱਚ ਵਧੀਆ ਝਾੜ।